ਦੇਖੋ ਜੀ, ਇਹ ਹੈ ਮਹਿਦਿਆਣਾ ਸਾਹਿਬ ਦਾ ਇਤਿਹਾਸ, ਤੁਸੀਂ ਪੜ੍ਹ ਸਕਦੇ ਹੋ। ਦੇਖੋ ਸਾਰਾ ਕਿੰਨਾ ਵਧੀਆ ਸਾਰਾ ਦਿਖਾਇਆ ਹੋਇਆ ਤੇ ਆਪਣਾ ਸਿੱਖ ਇਤਿਹਾਸ ਦਾ ਹਰ ਇੱਕ ਚੀਜ਼ ਇੱਥੇ ਬਣਾ ਕੇ ਦਿਖਾਈ ਹੋਈ ਹੈ। ਤੁਸੀਂ ਵੀ ਆਪਣੇ ਬੱਚਿਆਂ ਨੂੰ ਲਿਆਓ, ਇੱਥੇ ਦਿਖਾਓ। ਆਪਾਂ ਕਥਾ ਕਹਾਣੀਆਂ ਵਿੱਚ ਦੱਸਦੇ ਹਾਂ ਤੇ ਬੜਾ ਹੀ ਮਤਲਬ ਔਖੇ ਤਰੀਕੇ ਨਾਲ ਦੱਸਦੇ ਹਾਂ, ਇੱਥੇ ਲਿਆ ਕੇ ਪੂਰਾ ਦਿਖਾ ਸਕਦੇ ਹਾਂ ਕਿ ਇੱਦਾਂ ਇੱਦਾਂ ਹੋਇਆ ਸੀਗਾ ਸਾਰੇ ਗੁਰਦੁਆਰੇ ਨਾਲ। ਮੈਨੂੰ ਬੜਾ ਚੰਗਾ ਲੱਗਿਆ। ਹਰ ਇੱਕ ਕਿਸੇ ਨੂੰ ਆਪਣੇ ਬੱਚੇ ਇੱਥੇ ਲੈ ਕੇ ਆਉਣਾ ਜ਼ਰੂਰ ਚਾਹੀਦਾ। ਇਹ ਦੇਖੋ, ਗੁਰੂ ਗੋਬਿੰਦ ਸਿੰਘ ਜੀ ਨੰਦੇੜ ਸਿੰਘ ਤੋਂ ਬੰਦਾ ਸਿੰਘ ਬਹਾਦਰ ਤੇ।
ਸ਼ਰਧਾ ਅਨੁਸਾਰ ਬਾਬਾ ਦੀਪ
ਆਹ ਦੇਖੋ ਜੀ। ਇਹਦਾ ਇਤਿਹਾਸ ਹੈਗਾ, ਇਹ ਸੀਗਾ ਮੀਰ ਮੰਨੂ ਦੇ ਜ਼ੁਲਮ ਅਤੇ ਸਿਦਕ ਸਿੰਘਣੀਆਂ, ਜੋ ਆਪਣੇ ਸਿੰਘਣੀਆਂ ਤੇ ਜ਼ੁਲਮ ਹੋਏ, ਉਹਨਾਂ ਦੇ ਪੁੱਤਰਾਂ ਦੇ ਟੋਟੇ ਕਰਕੇ ਗਲਾਂ 'ਚ ਪਾਏ ਗਏ। ਇਹ ਉਹ ਇਤਿਹਾਸ। ਬਹੁਤ ਹੀ ਮਤਲਬ ਜਿੰਨਾ ਵੀ ਸਿੱਖ ਇਤਿਹਾਸ ਦੇ ਆਪਣਾ ਇਤਿਹਾਸ ਹੈ, ਤਕਰੀਬਨ ਤਕਰੀਬਨ ਸਾਰਾ ਇਸ ਮਹਿਦਿਆਣਾ ਸਾਹਿਬ ਦੇ ਵਿੱਚ ਦਿਖਾਇਆ ਗਿਆ, ਪੂਰਾ ਉਹਨੂੰ ਬਣਾ ਕੇ ਸ਼ੋਅ ਕੀਤਾ ਗਿਆ। ਮੈਂ ਚਾਹੁੰਦੀ ਹਾਂ ਕਿ ਮੈਂ ਕੀ ਕੋਈ ਵੀ ਚਾਹੁੰਦਾ ਹੋਊਗਾ ਕਿ ਹਰ ਕੋਈ ਆਪਣੇ ਬੱਚੇ ਨੂੰ ਇੱਥੇ ਲਿਆ ਕੇ, ਹੈ ਨਾ। ਪੀਰ ਬੁੱਧੂ ਸ਼ਾਹ ਜੀ, ਉਹਦਾ ਹੀ ਬਣਿਆ ਹੋਇਆ। ਇਹ ਭਾਈ ਦਿਆਲਾ ਜੀ, ਨੌਵੇਂ ਗੁਰੂ ਦੇ, ਜੋ ਉਹਨਾਂ ਨੂੰ ਦੇਗਿਆਂ 'ਚ ਉਬਾਲਿਆ ਗਿਆ, ਉਹ ਵੀ ਇਤਿਹਾਸ ਇੱਥੇ ਆਪਣੇ ਲਿਖਿਆ ਹੋਇਆ ਸਾਰੇ। ਸਾਈਂ ਮੀਆਂ ਮੀਰ ਜੀ। ਆਹ ਦੇਖੋ, ਮਹੰਤ ਕਿਰਪਾਲ ਦਾਸ ਜੰਗ 'ਚ ਪੂਰੇ ਸੀਨ ਬਣਾਏ ਹੋਏ ਆ ਉਸ ਟਾਈਮ ਦੇ। ਜ਼ਕਰੀਆ ਖਾਨ ਸਿੰਘਾਂ ਦਾ ਮੁੱਲ ਪੈ ਰਿਹਾ ਸੀ ਜਦੋਂ ਪਾਇਆ ਸੀਗਾ ਉਸਨੇ। ਮੈਂ ਅਕਾਲੀ ਫੂਲਾ ਸਿੰਘ ਜੀ, ਨਿਹੰਗ ਸਿੰਘ, ਇੱਕ ਉਸ ਉਹਦਾ ਵੀ ਦੇਖੋ, ਪਹਿਲਾਂ ਮੈਂ ਦਿਖਾ ਚੁੱਕੀ ਹਾਂ ਨਾ। ਤੇ ਉੱਧਰ ਪਾਸੇ ਸੀਗਾ। ਉਹ ਵੀ ਸਾਹਮਣੇ ਘੋੜਿਆਂ ਵਾਲਾ। ਨਾਲ ਨਾਲ ਤੁਸੀਂ ਇਤਿਹਾਸ ਵੀ ਪੜ੍ਹ ਸਕਦੇ ਹੋ ਕਿ ਮੈਂ ਤੁਹਾਨੂੰ ਨਾਲ ਦਿਖਾ ਰਹੀ ਹਾਂ ਜਿਹੜੀਆਂ ਇਹ ਮਹਿੰਦਿਆਣਾ ਸਾਹਿਬ ਆਓਗੇ ਤੁਸੀਂ, ਬਹੁਤ ਹੀ ਕੁਛ ਹੈ ਦੇਖਣ, ਆਪਣੇ ਬੱਚਿਆਂ ਨੂੰ ਦਿਖਾਉਣ ਲਈ ਬਹੁਤ ਕੁਛ ਹੈ, ਹਰ ਇੱਕ ਚੀਜ਼। ਕਿਉਂਕਿ ਜਦੋਂ ਬੱਚਿਆਂ ਨੂੰ ਸਟੋਰੀ ਸੁਣਾਉਂਦੇ ਹਾਂ ਤੇ ਬਹੁਤ ਇਮੈਜਿਨ ਕਰਦੇ ਹਾਂ, ਲੇਕਿਨ ਇੱਥੇ ਸਾਰਾ ਕੁਝ ਬਣਾ ਕੇ ਦੱਸਿਆ ਹੋਇਆ। ਦੇਖੋ ਸਾਰਾ ਕੁਛ ਕੱਲੀ ਕੱਲੀ। ਆਹ ਦੇਖੋ ਮਾਤਾ ਭਾਗੋ ਜੀ, ਮਾਤਾ ਭਾਗੋ ਜੀ, ਇਹਨਾਂ ਦਾ ਇਤਿਹਾਸ ਦੇਖੋ ਇੱਦਾਂ।
ਉਹ ਸਾਰੀਆਂ ਫੋਟੋਆਂ ਹੋਣਗੀਆਂ ਛੋਟੀ ਛੋਟੀਆਂ।
ਆਹ ਦੇਖੋ, ਤੇ ਇਤਿਹਾਸ ਪੜ੍ਹ ਸਕਦੇ ਹੋ। ਭਾਈ ਜੈ ਸਿੰਘ ਜੀ ਖਲਕਟ, ਜਿਨ੍ਹਾਂ ਨੂੰ ਪੁੱਠਾ ਲਮਕਾਇਆ ਗਿਆ ਸੀ, ਇੱਦਾਂ ਦੇਖੋ ਦਰਖਤ ਬਣਾਇਆ ਗਿਆ। ਔਰ ਸਿੱਖ ਇਤਿਹਾਸ ਦੀਆਂ ਮੂਰਤੀਆਂ ਨੂੰ ਕੁਛ ਲਿਖਿਆ ਹੋਇਆ, ਪੜ੍ਹਦੇ ਆਪਾਂ। ਇਹ ਦੇਖੀਏ, ਇਹ ਜਿਹੜਾ ਮਤਲਬ ਕਿ ਵੀ ਬਣਾਇਆ ਹੋਇਆ, ਪਰ ਇਹਦੇ ਬਾਰੇ ਮੈਨੂੰ ਕੁਛ ਲਿਖਿਆ ਨਹੀਂ ਹੋਇਆ ਕੌਣ ਸੀਗੇ ਇਹ।
ਬੰਦਾ ਸਿੰਘ ਬਹਾਦਰ ਨਹੀਂ, ਉਹੀ ਆ, ਉਹਨਾਂ ਨੂੰ ਐ ਬੰਨਿਆ ਹੋਇਆ ਸੀਗਾ।
ਨਹੀਂ ਬੇਟਾ, ਉਹ ਨਹੀਂ ਹੈਗੇ, ਸ਼ਾਇਦ ਸ਼ਹੀਦ ਭਗਤ ਸਿੰਘ ਜਾਂ ਊਧਮ ਸਿੰਘ, ਕੁਛ ਇੱਦਾਂ ਦੇ ਨੇ ਉਹਨਾਂ ਦਾ। ਇਹ ਸ਼ਹੀਦ ਊਧਮ ਸਿੰਘ ਹੈ ਬੇਟਾ, ਊਧਮ ਸਿੰਘ ਹੈ ਜਿਹੜਾ ਮੈਂ ਤੁਹਾਨੂੰ ਦਿਖਾ ਕੇ ਹਟੀ ਹਾਂ ਅੱਜ।
ਨਹੀਂ ਨਹੀਂ, ਇਹ ਤਾਂ ਬਸ ਉਹਦੀ ਅਸੀਂ
ਸ਼ਹੀਦ ਕਰਤਾਰ ਸਿੰਘ ਸਰਾਭਾ, ਉਹ ਦੇਖੋ ਉਹਨਾਂ ਦਾ ਵੀ ਇੱਥੇ ਲੱਗਿਆ ਹੋਇਆ। ਔਰ ਆਹ ਦੇਖੋ ਜੀ, ਠੰਡੇ ਬੁਰਜ, ਇਤਿਹਾਸ ਆ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ।
ਇਤਿਹਾਸ ਦਿਖਾਉਂਦੀ ਮੈਂ ਤੁਹਾਨੂੰ। ਇਹ ਇਹਨਾਂ ਦਾ ਇਤਿਹਾਸ ਹੈ ਜੋ ਵੀ ਹੈ। ਆਹ ਦੇਖੋ, ਇਹ ਵੀ ਇੱਥੇ ਬਣਾਇਆ ਹੋਇਆ।
ਬੱਚਿਆਂ ਦੇ।
ਤਾਰਾ ਸਿੰਘ ਜੀ ਇੱਦਾਂ। ਮਾਤਾ ਗੁਜਰੀ ਜੀ ਨੂੰ ਜਦੋਂ ਉਹਨਾਂ ਦੇ ਸਾਹਿਬਜ਼ਾਦਿਆਂ ਦੇ ਸ਼ਹੀਦ ਹੋਣ ਤੇ ਆ ਕੇ ਮੋਤੀ ਮਹਿਰੇ ਨੇ ਮਾਤਾ ਨੂੰ ਦੱਸਿਆ, ਤਾਂ ਉਹ ਵੀ ਇਹਨਾਂ ਨੇ ਬਣਾਇਆ ਹੋਇਆ ਦ੍ਰਿਸ਼ ਦੇਖੋ। ਹਾਂਜੀ, ਮਹਾਰਾਜਾ ਦਲੀਪ ਸਿੰਘ ਜੀ, ਭਾਈ ਦਇਆ ਸਿੰਘ ਜੀ।
ਬਸ ਕਰੋ ਪੁੱਤ ਨਿਮਰਤ।